ਗੋਬਿੰਦ ਦੇ ਹਾਂ ਲਾਲ ਸੂਬਿਆ, ਸਮਝ ਲਿਆ ਤੈਂ ਵਾਲ, ਆਪਣਾ ਆਪ ਗਵਾ ਲੈਣਾ ਮੱਥਾ ਲਾ ਪਹਾੜਾਂ ਨਾਲ। ਈਨ ਨੀ ਤੇਰੀ ਮੰਨਦੇ ਜਾਨ ਧਰਮ ਤੋਂ ਵਾਰਾਂਗੇ, ਹੋ ਜੀਵ ਤਾਲੂਏ ਨਾਲ ਸੂਬਿਆ ਤੇਰੀ ਲਵਾ ਦਾਂਗੇ।
ਮੈਂ ਗੋਨੀ ਖਾਨ ਧੂਰੀ ਮਿਊਜ਼ਿਕ ਬੱਚਿਆਂ ਨੂੰ ਤਾਲੀਮ ਦਿੰਦੇ ਹਾਂ, ਸਿਖਾਉਂਦੇ ਹਾਂ। ਬਹੁਤ ਸਾਲਾਂ ਤੋਂ ਸੇਵਾ ਕਰਦਾ ਆ ਰਿਹਾ ਮੈਂ ਧੂਰੀ ਦੀ। ਸੋ ਇਹ ਬੱਚਾ ਸੁਖਪਾਲ ਸਾਡਾ ਦੋਹਲੇ ਤੋਂ ਬਹੁਤ ਅੱਛਾ ਲਿਖਾਰੀ ਵੀ ਹੈ ਔਰ ਮੇਰੇ ਕੋਲ ਰਿਆਜ਼ ਕਰਦਾ, ਮਿਹਨਤ ਕਰਦਾ। ਪਰਮਾਤਮਾ ਇਹਨੂੰ ਕਾਮਯਾਬੀ ਦੇਵੇ। ਜੋ ਬੱਚਿਆਂ ਬਾਰੇ ਜੋ ਚੀਜ਼ਾਂ ਲਿਖੀਆਂ ਨੇ, ਬਾਬੇ ਨਾਨਕ ਬਾਰੇ ਚੀਜ਼ਾਂ ਲਿਖਦਾ, ਬਹੁਤ ਅੱਛੇ ਰਾਈਟਰ, ਅੱਛੇ ਤਰੀਕੇ ਨਾਲ ਲਿਖਦਾ। ਮੈਂ ਅਸੀਂ ਆਸ਼ੀਰਵਾਦ ਦਿੰਦੇ ਹਾਂ ਕਿ ਬੱਚਾ ਇਹ ਕਾਮਯਾਬੀ ਹੋਵੇ।
ਇੱਕ ਗੁਰੂਆਂ ਪੋਹ ਦੇ ਦਿਨਾਂ ਨੂੰ ਦੇਖਦੇ ਹੋਏ, ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਦੀ ਸ਼ਹਾਦਤ ਨੂੰ ਦੇਖਦੇ ਹੋਏ ਅੱਜ ਇੱਕ ਗੀਤ ਰਿਲੀਜ਼ ਕਰਿਆ ਜੀ, ਗੋਬਿੰਦ ਦੇ ਲਾਲ। ਸਾਡੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਗੀਤ ਨੂੰ ਸੁਣਿਓ, ਸ਼ੇਅਰ ਕਰਿਓ, ਲਾਈਕ ਕਮੈਂਟ ਕਰਿਓ ਜੀ, ਤਾਂ ਕਿ ਬਾਈ ਨੂੰ ਵੀ ਇਸ ਗੱਲ ਦਾ ਅੱਗੇ ਹੌਸਲਾ ਮਿਲਦਾ ਹੈ ਕਿ ਜੋ ਅੱਜ ਆਪਾਂ ਜ਼ਿਆਦਾਤਰ ਨਾ ਕੀ ਹੁੰਦਾ, ਧਾਰਮਿਕ ਗੀਤਾਂ ਨੂੰ ਲੋਕੀ ਘੱਟ ਹੁੰਗਾਰਾ ਦਿੰਦੇ ਆ, ਮਾਰ ਧਾੜ ਵਾਲੇ ਗੀਤ, ਗੋਲੀਆਂ ਵਾਲੇ ਗੀਤ ਸ਼ਾਇਦ ਜ਼ਿਆਦਾ ਪ੍ਰਮੋਟ ਕੀਤੇ ਜਾਂਦੇ ਨੇ। ਇਹ ਗੁਰੂ ਗੋਬਿੰਦ ਸਿੰਘ ਦੇ ਪੋਹ ਦੇ ਦਿਨ ਨੇ, ਸ਼ਹਾਦਤ ਦੇ ਦਿਨ ਨੇ, ਸਾਡੀ ਸਿੱਖ ਕੌਮ ਲਈ ਬਹੁਤ ਭਾਰੀ ਦਿਨ ਮੰਨੇ ਗਏ ਨੇ। ਤਾਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜੋ ਵੀਰ ਨੇ ਅੱਜ ਗੀਤ ਰਿਲੀਜ਼ ਕੀਤਾ ਜੀ, ਤਾਂ ਉਹਨੂੰ ਜ਼ਰੂਰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਉਹਨੂੰ ਸੁਣਿਓ ਜੀ। Thank you so much, ਧੰਨਵਾਦ ਜੀ ਸਾਰਿਆਂ ਦਾ।
ਅੱਜ ਅਸੀਂ ਪਿੰਡ ਦੋਹਲਾ ਵਿੱਚ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਪੰਜਾਬੀ ਸਿੰਗਰ ਸੁਖਪਾਲ ਸਿੰਘ ਨੇ ਆਪਣਾ ਇੱਕ ਅ, ਗੀਤ ਰਿਲੀਜ਼ ਕਰਨਾ ਹੈ, ਗੋਬਿੰਦ ਦੇ ਹਾਂ ਲਾਲ। ਉਹ ਸਾਡੇ ਨਾਲ ਮੌਜੂਦ ਨੇ। ਉਹਨਾਂ ਨੇ ਅੱਜ ਪੋਸਟਰ ਰਿਲੀਜ਼ ਕੀਤਾ ਆ, ਸਾਰੇ ਪਿੰਡ ਨਿਵਾਸੀ ਹਾਜ਼ਰ ਹੈ। ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਤੁਸੀਂ ਆਪਣੇ ਗਾਣੇ ਦਾ ਗੋਬਿੰਦ ਦੇ ਹਾਂ ਲਾਲ ਪੋਸਟਰ ਰਿਲੀਜ਼ ਕਰ ਰਹੇ ਹੋ ਆਪਣੇ ਪਿੰਡ ਦੇ ਵਿੱਚ, ਪਿੰਡ ਦੇ ਦਰਵਾਜ਼ੇ ਦੇ ਵਿੱਚ, ਸਾਰੇ ਨਗਰ ਨਿਵਾਸੀ ਹਾਜ਼ਰ ਨੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਇਹ ਮੈਮ ਮੇਰਾ ਗਾਣਾ ਨਹੀਂ ਹੈਗਾ, ਇਹ ਸਾਰੇ ਸਿੱਖ ਜਥੇਬੰਦੀਆਂ ਦਾ, ਜਾਣੀ ਸਾਰਿਆਂ ਵੱਲੋਂ ਸਾਡੀ ਜੋਸ਼ ਭਰੀ ਸ਼ਰਧਾਂਜਲੀ ਹੈ ਬਾਬਾ ਜੀ ਨੂੰ, ਜਿਨ੍ਹਾਂ ਨੇ ਸਾਡੇ ਵਾਸਤੇ ਕੁਰਬਾਨੀਆਂ ਕਰੀ ਆ, ਸਾਡੇ ਸਿਰ 'ਤੇ ਪੱਗਾਂ ਰੱਖੀ ਉਹਨਾਂ ਨੇ ਜੀ।
ਜੀ।
ਅਸੀਂ ਅੱਗੇ ਵੀ ਆਪਣੇ ਬੱਚਿਆਂ ਨੂੰ ਇਹ ਕਹਿ ਰਹੇ ਹਾਂ ਕਿ ਤੁਸੀਂ ਉਹਨਾਂ ਦੇ ਪੂਰਨੇ 'ਤੇ ਚੱਲੋ, ਕਿਉਂਕਿ ਜਦੋਂ ਵੀ ਹੱਕ ਪੰਜਾਬ ਦੀ ਹੱਕ ਆਉਂਦੀ ਆ, ਹੱਕ ਪੰਜਾਬ ਮੂਹਰੇ ਆਉਂਦਾ ਹੱਕ ਅਸੀਂ ਅੜ ਕੇ ਲੈਂਦੇ ਹਾਂ ਜੀ, ਠੀਕ ਹੈ ਨਾ ਜੀ।
ਜੀ।
ਉਹਦੇ ਵਾਸਤੇ ਸਾਡੀ ਇਹ ਛੋਟੇ ਜਿਹਾ ਇੱਕ ਉਪਰਾਲਾ ਜੀ ਮੇਰੇ ਵੱਲੋਂ ਤਾਂ, ਮੈਂ ਤਾਂ ਬਹੁਤ ਨਾ ਚੀਜ਼ ਆ ਜੀ, ਇੱਕ ਮੇਰਾ ਉਪਰਾਲਾ ਮੇਰੇ ਪਰਿਵਾਰ ਵੱਲੋਂ, ਸਾਡੇ ਪਿੰਡ ਵੱਲੋਂ, ਪੰਜਾਬ ਵੱਲੋਂ ਅਤੇ ਮੇਰੇ ਸਾਰੇ ਪਿੰਡ ਵਾਸੀਆਂ ਵੱਲੋਂ ਜੀ।
ਜੀ।
ਹਾਂਜੀ।
ਪਿੰਡ ਵੱਲੋਂ ਤੁਹਾਨੂੰ ਕਿੰਨਾ ਕੁ ਸਹਿਯੋਗ ਮਿਲ ਰਿਹਾ ਹੈਗਾ?
ਮੇਰਾ ਪਰਿਵਾਰ ਆ ਜੀ ਸਾਰਾ ਪਿੰਡ, ਮੈਂ ਇੱਥੇ ਖੇਲਿਆ ਜੀ, ਮੈਂ ਮੇਰੇ ਨਾਲ ਨੇ ਸਾਰੇ, ਸਾਰਾ ਪਿੰਡ ਮੇਰਾ ਜੀ।
ਜੀ।
ਹਾਂਜੀ।
ਸੋ ਮੈਂ ਸੁਖਪਾਲ ਸਿੰਘ ਜੀ ਨੂੰ ਕਹੂੰਗੀ ਕਿ ਸਾਡੇ ਦਰਸ਼ਕਾਂ ਨੂੰ ਗੋਬਿੰਦ ਦੇ ਹਾਂ ਲਾਲ ਜੋ ਸ਼ਬਦ ਤੁਸੀਂ ਰਿਲੀਜ਼ ਕਰ ਰਹੇ ਹੋ, ਉਹਦੇ ਦੋ ਸ- ਅਹ ਜਿਹੜੇ ਬੋਲ ਆ ਜ਼ਰੂਰ ਸੁਣਾਇਓ।
ਹਾਂਜੀ। ਗੋਬਿੰਦ ਦੇ ਹਾਂ ਲਾਲ ਸੂਬਿਆ, ਸਮਝ ਲਿਆ ਤੈਂ ਵਾਲ, ਆਪਣਾ ਆਪ ਗਵਾ ਲੈਣਾ ਮੱਥਾ ਲਾ ਪਹਾੜਾਂ ਨਾਲ। ਈਨ ਨੀ ਤੇਰੀ ਮੰਨਦੇ ਜਾਨ ਧਰਮ ਤੋਂ ਵਾਰਾਂਗੇ, ਹੋ ਜੀਭ ਤਾਲੂਏ ਨਾਲ ਸੂਬਿਆ ਤੇਰੀ ਲਵਾ ਦਾਂਗੇ, ਹੋ ਜੀਭ ਤਾਲੂਏ ਨਾਲ ਸੂਬਿਆ ਤੇਰੀ ਲਵਾ ਦਾਂਗੇ।
ਕਿਆ ਬਾਤ। ਸੋ ਸਾਡੇ ਨਾਲ ਸੁਖਪਾਲ ਸਿੰਘ ਦੇ ਅ, ਉਸਤਾਦ ਜੀ ਵੀ ਮੌਜੂਦ ਨੇ, ਗੋਨੀ ਜੀ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ, ਆਦਾਬ ਸਾਰਿਆਂ ਨੂੰ। ਇਹ ਜੋ ਸਾਡਾ ਲੜਕਾ ਹੈ ਸੁਖਪਾਲ ਸਿੰਘ ਦੋਹਲਾ, ਬਹੁਤ ਹੀ ਅੱਛਾ ਲਿਖਾਰੀ ਵੀ ਹੈ। ਇਹਨੇ ਨੂੰ ਪਤਾ ਲੱਗਿਆ ਕਿ ਮੈਂ ਗੋਨੀ ਖਾਨ ਧੂਰੀ ਸਭ ਦੀ ਸੇਵਾ ਕਰਦਾ ਔਰ ਸਿਖਾਉਣਾ ਬੱਚਿਆਂ ਨੂੰ। ਸੋ ਮੇਰੇ ਕੋਲ ਪਹੁੰਚੇ ਇਹ ਕਿ ਉਸਤਾਦ ਜੀ, ਸਾਨੂੰ ਵੀ ਕੋਈ ਗਿਆਨ ਦਿਓ। ਮੈਂ ਕਿਹਾ ਜੀ, ਮੈਂ ਤੁਹਾਡੇ ਵਾਸਤੇ ਦਰਵਾਜ਼ੇ ਖੋਲ੍ਹਣ, ਜਦ ਮਰਜ਼ੀ ਆਓ। ਸੋ ਸਾਡੇ ਸੁਖਪਾਲ ਸਿੰਘ ਜੀ ਨੇ ਮਤਲਬ ਬਿਲਕੁਲ ਜਦੋਂ ਪੂਰੀ ਕਮਜ਼ੋਰੀ ਸੀ, ਮਤਲਬ ਰਿਆਜ਼ ਹੈ ਨਹੀਂ ਸੀ ਇਸਦਾ, ਫਿਰ ਮੈਂ ਇਸਦਾ ਰਿਆਜ਼ ਕਰਵਾਇਆ। ਉਸ ਤੋਂ ਬਾਅਦ ਇਹਨਾਂ ਨੇ ਆਪਣੀ ਪੂਰੀ ਤਿਆਰੀ ਕੀਤੀ, ਬਹੁਤ ਅੱਛੇ ਤਰੀਕੇ ਨਾਲ ਲਿਖਿਆ ਔਰ ਮੈਂ ਤਰਾਸ਼ਾਂ ਬਣਾਈਆਂ, ਗੀਤ ਬਣਾਏ ਸੀ ਇਹਨਾਂ ਦੇ। ਸੋ ਇਹ- ਇਹਨਾਂ ਨਗਰ ਦਾ ਨਾਮ ਕਰ ਰਿਹਾ, ਦੋਹਲੇ ਪਿੰਡ ਦਾ ਸੀ। ਬੱਚੇ ਨੂੰ ਬਹੁਤ ਅੱਛੀ ਲਗਨ ਨਾਲ ਸਿਖਾ ਰਹੇ ਹਾਂ। ਇਹਨੂੰ ਆਸ਼ੀਰਵਾਦ ਦਿਓ ਕਿ ਬੜੀ ਮਿਹਰਬਾਨੀ।
ਅ, ਹਰਦੀਪ ਸਿੰਘ ਸਾਬਕਾ ਸਰਪੰਚ, ਉਹ ਵੀ ਹਾਜ਼ਰ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਅੱਜ ਸੁਖਪਾਲ ਜੀ ਨੇ ਪੋਸਟਰ ਰਿਲੀਜ਼ ਕੀਤਾ ਗੋਬਿੰਦ ਦੇ ਹਾਂ ਲਾਲ?
ਮੈਮ, ਸਾਡਾ ਵੱਡਾ ਭਰਾ ਹੈ ਸੁਖਪਾਲ, ਵਧਾਈ ਦਾ ਪਾਤਰ ਹੈ, ਜਿਨ੍ਹਾਂ ਨੇ ਸਿੱਖ ਕੌਮ ਲਈ ਇੱਕ ਗੁਰੂ ਗੋਬਿੰਦ ਸਿੰਘ ਜੀ ਨੇ ਬਹੁਤ ਵੱਡੀ ਸ਼ਹਾਦਤ ਦਿੱਤੀ ਹੈ।
ਜੀ। ਜੀ ਬਿਲਕੁਲ।
ਉਸ ਸਮੇਂ ਸ਼ਰਧਾਂਜਲੀ ਦੇਣ ਦੀ ਕੋਸ਼ਿਸ਼ ਕਰੀ ਹੈ ਗੋਬਿੰਦ ਦੇ ਹਾਂ ਲਾਲ। ਪੋਹ ਦੇ ਦਿਨ ਚੱਲਦੇ ਨੇ, ਇਹ ਕਿਸੇ ਤੋਂ ਲੁਕੇ ਨਹੀਂ ਹੈਗੇ ਵੀ ਸਾਡੇ ਗੁਰੂਆਂ ਨੇ ਸਾਡੇ ਲਈ ਇਹ ਕਿੱਡੇ ਸਾਡੀ ਦੁ- ਲਈ ਭਾਰੀ ਦਿਨ ਨੇ, ਹਨਾ, ਸ਼ਹਾਦਤ ਦੇ ਦਿਨ ਨੇ।
ਜੀ ਬਿਲਕੁਲ।
ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਲਈ, ਵਿਛੋੜੇ ਲਈ ਇੱਕ ਮਤਲਬ ਸ਼ਰਧਾਂਜਲੀ ਦਿੱਤੀ ਹੈ ਗੀਤ ਦੇ ਰੂਪ 'ਚ।
ਜੀ।
ਹਾਂਜੀ।
ਠਾਕੁਰ ਜੀ, ਅੱਜ ਤੁਹਾਡੇ ਬੇਟੇ ਵੱਲੋਂ ਪੋਸਟਰ ਰਿਲੀਜ਼ ਕੀਤਾ ਹੈ ਗੋਬਿੰਦ ਦੇ ਹਾਂ ਲਾਲ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਠੀਕ ਠਾਕ। ਮੈਂ ਕਹਿਣਾ ਚਾਹੁੰਦੀ ਹਾਂ ਜੀ, ਮੇਰੇ ਪਿੰਡ ਦੇ ਮੇਰੇ ਬੇਟੇ ਨੂੰ ਸਾਰੇ ਸਹਿਯੋਗ ਦਿੰਦੇ ਨੇ। ਮੈਂ ਮੇਰੇ ਬੇਟੇ ਨੂੰ ਕਹਿੰਦੀ ਹਾਂ, ਧਾਰਮਿਕ ਗਾਣਾ ਕੱਢ, ਜਿਹਦੇ ਨਾਲ ਅੱਗੇ ਬੱਚਿਆਂ ਨੂੰ ਸੋਝੀ ਆਵੇ ਵੀ ਧਾਰਮਿਕ ਦੇ ਕੰਮ ਕਰਨੇ ਚਾਹੀਦੇ ਨੇ।
ਜੀ ਬਿਲਕੁਲ।
ਮੈਂ ਸੱਚੇ ਪਾਤਸ਼ਾਹ ਮੂਹਰੇ ਇਹੀ ਅਰਦਾਸ ਕਰਦੀ ਹਾਂ, ਹਰ ਘਰ ਵਿੱਚ ਸਿੱਖੀ ਦਾ ਬੂਟਾ ਕਾਇਮ ਰਹੇ।
ਜੀ। ਸੋ ਦਰਸ਼ਕੋ, ਜਿੱਦਾਂ ਕਿ ਪੋਹ ਦਾ ਮਹੀਨਾ ਚੱਲ ਰਿਹਾ ਹੈ, ਸ਼ਹਾਦਤ ਦੇ ਦਿਨ ਚੱਲ ਰਹੇ ਨੇ, ਹਰ ਇੱਕ ਘਰ ਦੇ ਵਿੱਚ ਅੱਖਾਂ ਨਮ ਹੋ ਰਹੀਆਂ ਨੇ, ਕਿਉਂਕਿ ਆਪਣੇ ਗੁਰਾਂ ਨੇ ਆਪਣੇ ਲਈ ਬਹੁਤ ਜਿਹੜੀਆਂ ਆਪਣੇ ਜਿਹੜੇ ਉਹਨਾਂ ਦੇ ਛੋਟੇ ਛੋਟੇ ਲਾਲ ਸੀ, ਜਿਨ੍ਹਾਂ ਦੀਆਂ ਖੇਡਣ ਦੀਆਂ ਉਮਰਾਂ ਸੀ, ਉਹ ਆਪਣੇ ਲਈ ਉਹਨਾਂ ਨੇ ਵਾਰ ਦਿੱਤੇ ਆ। ਸੋ ਆਪਣਾ ਵੀ ਫਰਜ਼ ਬਣਦਾ ਗਾ ਕਿ ਆਪਾਂ ਵੀ ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਅ, ਕੁਛ ਨਾ ਕੁਛ ਜ਼ਰੂਰ ਅਰਜ ਕਰਿਆ ਕਰੀਏ। ਸੋ ਸੁਖਪਾਲ ਸਿੰਘ ਜੀ ਵੱਲੋਂ ਪੋਸਟਰ ਰਿਲੀਜ਼ ਕੀਤਾ ਗਿਆ ਗੋਬਿੰਦ ਦੇ ਹਾਂ ਲਾਲ। ਸੋ ਇਸ ਅ, ਸ਼ਬਦ ਨੂੰ ਸਾਰੇ ਦਰਸ਼ਕ ਜ਼ਰੂਰ ਸੁਣਨ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।
ਸੁਖਪਾਲ ਜੀ, ਅੱਜ ਤੁਹਾਡਾ ਧਾਰਮਿਕ ਗੀਤ ਆ ਰਿਹਾ ਗੋਬਿੰਦ ਦੇ ਲਾਲ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਸਾਰੇ ਸਿੱਖ ਸੰਗਤ ਨੂੰ ਬਹੁਤ ਮੈਂ ਵਧਾਈ ਦਿੰਦਾ ਜੀ ਅਤੇ ਮੇਰੇ ਵੱਲੋਂ ਅਤੇ ਸਾਰੀਆਂ ਸਿੱਖ ਸੰਗਤਾਂ ਵੱਲੋਂ ਜੀ ਸਾਹਿਬਜ਼ਾਦੇ ਨੂੰ ਛੋਟਿਆਂ ਨੂੰ ਜੀ ਬਹੁਤ ਜੋਸ਼ ਭਰੀ ਸ਼ਰਧਾਂਜਲੀ ਹੈ ਜੀ ਅਤੇ ਨਵਾਂ ਗੀਤ ਲੈ ਕੇ ਹਾਜ਼ਰ ਹੋਇਆ ਜੀ ਮੈਂ। ਉਹਨਾਂ ਦੇ ਚਰਨਾਂ 'ਚ ਇੱਕ ਪ੍ਰਾਰਥਨਾ ਜੀ ਅਤੇ ਆਪਣੇ ਬੱਚਿਆਂ ਨੂੰ ਨਾਲ ਸਿੱਖੀ ਨਾਲ ਜੋੜਨ ਵਾਸਤੇ ਹਰ ਘਰ ਘਰ ਦੇ ਵਿੱਚ ਸਿੱਖੀ ਦਾ ਬੂਟਾ ਲੱਗੇ ਜੀ, ਇਸ ਕਰਕੇ ਆਪਾਂ ਬਾਬਾ ਜੀ ਦੀ ਆਰਾਧਨਾ ਕੀਤੀ ਹੈ ਜੀ।
ਜਿਹੜਾ ਤੁਸੀਂ ਧਾਰਮਿਕ ਗੀਤ ਕੱਢਿਆ, ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਜਿਵੇਂ ਤੁਸੀਂ ਅੱਜ ਧਾਰਮਿਕ ਤੌਰ ਤੇ ਗੀਤ ਕੱਢੇ?
ਅੱਜ ਕੱਲ੍ਹ ਜਿਹੜੇ ਅੱਜ ਦਾ ਨੌਜਵਾਨ ਵਰਗ ਹੈ ਜੀ, ਬਹੁਤ ਜ਼ਿਆਦਾ ਨਸ਼ਾ ਉੱਪਰ ਅਤੇ ਪਤਿਤ ਪਣੇ ਵਿੱਚ ਜਾ ਰਿਹਾ ਜੀ। ਮੈਂ ਕਹਿੰਦਾ ਜੀ ਆਪਣੇ ਗੁਰਸਿੱਖੀ ਨਾਲ ਜੁੜੀਏ, ਆਪਾਂ ਵੱਧ ਤੋਂ ਵੱਧ ਆਪਣੇ ਸਿੱਖ ਧਰਮ ਦਾ ਪ੍ਰਚਾਰ ਕਰੀਏ ਜੀ। ਇਸ 'ਤੇ ਇਹੀ ਮੇਰਾ ਮਕਸਦ ਹੈ ਜੀ। ਮੇਰਾ ਮਕਸਦ ਇਹ ਆ ਅਤੇ ਕਹਿਣ ਦਾ ਵੀ ਆਪਾਂ ਹਰੇਕ ਸਾਲ ਬਾਬਾ ਜੀ ਦਾ ਇੱਕ ਨਾ ਇੱਕ ਗੀਤ ਤਿਆਰ ਕਰੀਏ ਜੀ।
ਜਿਹੜਾ ਤੁਸੀਂ ਗੀਤ ਰਿਲੀਜ਼ ਕਰ ਰਹੇ ਹੋ, ਉਹਦੇ ਕੁਝ ਦੋ ਬੋਲ ਜ਼ਰੂਰ ਸੁਣਾਓ ਜੀ।
ਹਾਂਜੀ।
ਗੋਬਿੰਦ ਦੇ ਹਾਂ ਲਾਲ ਸੂਬਿਆ, ਸਮਝ ਲਿਆ ਤੈਂ ਵਾਲ, ਆਪਣਾ ਆਪ ਗਵਾ ਲੈਣਾ ਮੱਥਾ ਲਾ ਪਹਾੜਾਂ ਨਾਲ। ਈਨ ਨੀ ਤੇਰੀ ਮੰਨਦੇ ਜਾਨ ਧਰਮ ਤੋਂ ਵਾਰਾਂਗੇ, ਹੋ ਜੀਵ ਤਾਲੂਏ ਨਾਲ ਸੂਬਿਆ ਤੇਰੀ ਲਵਾ ਦਾਂਗੇ, ਹੋ ਜੀਵ ਤਾਲੂਏ ਨਾਲ ਸੂਬਿਆ ਤੇਰੀ ਲਵਾ ਦਾਂਗੇ।
ਅੱਜ ਰਾਮਗੜ੍ਹੀਆ ਭਾਈਚਾਰੇ ਨਾਲ ਸੰਬੰਧਿਤ ਮੁ- ਲੜਕੇ ਨੌਜਵਾਨ ਨੇ ਇੱਕ ਧਾਰਮਿਕ ਗੀਤ ਕੱਢਿਆ ਜੀ, ਕੀ ਕਹੋਗੇ ਇਸ ਮੌਕੇ ਤੇ?
ਇਹ ਬਹੁਤ ਹੀ ਵਧੀਆ ਉਪਰਾਲਾ ਹੈ ਸੁਖਪਾਲ ਜੀ ਦਾ, ਜਿਹੜਾ ਇਹਨਾਂ ਨੇ ਇੱਕ ਧਾਰਮਿਕ ਗੋਬਿੰਦ ਦੇ ਲਾਲ ਗੀਤ ਗਾਇਆ ਹੈ ਅਤੇ ਜਿਹੜਾ ਅੱਜ ਇੱਥੇ ਮੰਦਰ ਦੇ ਵਿੱਚ ਰਿਲੀਜ਼ ਕੀਤਾ ਗਿਆ ਅਤੇ ਇਹਨਾਂ ਦਾ ਬਹੁਤ ਹੀ ਸ਼ਲਾਘਾ ਭਰਿਆ ਕਦਮ ਹੈ ਅਤੇ ਇਹੋ ਜਿਹੇ ਗੀਤ ਇਹਨਾਂ ਨੂੰ ਭਵਿੱਖ ਦੇ ਵਿੱਚ ਹੋਰ ਵੀ ਗਾਉਣੇ ਚਾਹੀਦੇ ਨੇ, ਜਿਹਦੇ ਨਾਲ ਕਿ ਬੱਚਿਆਂ ਨੂੰ ਪ੍ਰੇਰਨਾ ਹੋਰ ਵੀ ਮਿਲ ਸਕੇ ਅਤੇ ਉਹ ਸਿੱਖੀ ਦੇ ਵੱਲ ਜੁੜ ਸਕਣ।
ਅੱਜ ਰਾਮਗੜ੍ਹੀਆ ਭਾਈਚਾਰੇ ਦੇ ਵਿੱਚ ਉੱਭਰਦਾ ਕਲਾਕਾਰ ਆ ਜੀ, ਧਾਰਮਿਕ ਗੀਤ ਗਾ ਰਿਹਾ ਤੇ ਪਹਿਲਾਂ ਬਾਬੇ ਨਾਨਕ ਜੀ ਦੇ ਵੀ ਆਇਆ ਤੇ ਸ਼ਹੀਦੀ ਜੋੜ ਮੇਲੇ ਤੇ ਆਇਆ, ਕੀ ਕਹੋਗੇ ਜੀ?
ਸੁਖਪਾਲ ਜੀ ਨੇ ਜਿਹੜਾ ਧਾਰਮਿਕ ਗਾਣਾ ਕੱਢਿਆ, ਗੀਤ ਕੱਢਿਆ, ਬਹੁਤ ਵਧੀਆ ਗੋਬਿੰਦ ਦੇ ਨਾਮ 'ਤੇ, ਅਤੇ ਸਾਨੂੰ ਮਤਲਬ ਜਿੰਨੇ ਨੌਜਵਾਨ ਮੁੰਡੇ ਨੇ ਉਹਨਾਂ ਨੂੰ ਇਹ ਇਹੋ ਜਿਹੇ ਗਾਣਿਆਂ ਤੋਂ ਦੇ ਮਗਰ ਲੱਗਣਾ ਚਾਹੀਦਾ, ਸਿੱਖਿਆ ਲੈਣੀ ਚਾਹੀਦੀ ਹੈ। ਅਤੇ ਬਾਕੀ ਸੁਖਪਾਲ ਜੀ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਵੀ ਇਹਨਾਂ ਦਾ ਗਾਣਾ ਬਹੁਤ ਚੱਲੇ।
ਕੁਲਵੀਰ ਜੀ, ਕੀ ਕਹੋਗੇ? ਤੁਹਾਡੇ ਨਾਲ ਕਾਫੀ ਟਾਈਮ ਰਹਿੰਦੇ ਨੇ, ਤੁਹਾਡੇ ਨਾਲ ਵਿਚਰਦੇ ਵੀ ਨੇ ਤੇ ਅੱਜ ਉਹਨਾਂ ਦਾ ਗੀਤ ਰਿਲੀਜ਼ ਹੋਇਆ, ਕੀ ਕਹੋਗੇ?
ਸਿੱਖੀ ਵਾਸਤੇ, ਆਪਣੀ ਵਾਸਤੇ ਬਹੁਤ ਵਧੀਆ ਗੱਲ ਆ ਗਈ, ਜਿਹੜੇ ਆਪਾਂ ਆਪਦੀ ਸਿੱਖੀ ਦੇ ਪ੍ਰਤੀ ਆਪਾਂ ਗਾ ਰਹੇ ਆਂਗੇ। ਬਹੁਤ ਵਧੀਆ ਇਹਨਾਂ ਨੇ ਕੱਢਿਆ ਗਾ, ਇਹਨਾਂ ਨੂੰ ਬਹੁਤ ਹੁੰਗਾਰਾ ਦੇਣਾ ਚਾਹੀਦਾ ਗਾ ਅੱਗੇ ਵਾਸਤੇ, ਤਾਂ ਜੋ ਇਹ ਸਿੱਖੀ ਨਾਲ ਹੋਰ ਵਧੀਆ ਜੁੜਨ।
ਪ੍ਰਧਾਨ ਜੀ, ਕੀ ਕਹੋਗੇ ਅੱਜ ਨੌ-
ਮੈਂ ਗੋਨੀ ਖਾਨ ਧੂਰੀ ਮਿਊਜ਼ਿਕ ਬੱਚਿਆਂ ਨੂੰ ਤਾਲੀਮ ਦਿੰਦੇ ਹਾਂ, ਸਿਖਾਉਂਦੇ ਹਾਂ। ਬਹੁਤ ਸਾਲਾਂ ਤੋਂ ਸੇਵਾ ਕਰਦਾ ਆ ਰਿਹਾ ਮੈਂ ਧੂਰੀ ਦੀ। ਸੋ ਇਹ ਬੱਚਾ ਸੁਖਪਾਲ ਸਾਡਾ ਦੋਹਲੇ ਤੋਂ ਬਹੁਤ ਅੱਛਾ ਲਿਖਾਰੀ ਵੀ ਹੈ ਔਰ ਮੇਰੇ ਕੋਲ ਰਿਆਜ਼ ਕਰਦਾ, ਮਿਹਨਤ ਕਰਦਾ। ਪਰਮਾਤਮਾ ਇਹਨੂੰ ਕਾਮਯਾਬੀ ਦੇਵੇ। ਜੋ ਬੱਚਿਆਂ ਬਾਰੇ ਜੋ ਚੀਜ਼ਾਂ ਲਿਖੀਆਂ ਨੇ, ਬਾਬੇ ਨਾਨਕ ਬਾਰੇ ਚੀਜ਼ਾਂ ਲਿਖਦਾ, ਬਹੁਤ ਅੱਛੇ ਰਾਈਟਰ, ਅੱਛੇ ਤਰੀਕੇ ਨਾਲ ਲਿਖਦਾ। ਮੈਂ ਅਸੀਂ ਆਸ਼ੀਰਵਾਦ ਦਿੰਦੇ ਹਾਂ ਕਿ ਬੱਚਾ ਇਹ ਕਾਮਯਾਬੀ ਹੋਵੇ ਔਰ ਸਾਡੇ ਸਾਰੇ ਜਿੰਨੇ ਵੀ ਨੇ, ਇਹਨਾਂ ਦੀ ਦੁਆਵਾਂ ਸਦਕੇ ਇਹ ਬੱਚੇ ਨੂੰ ਕਾਮਯਾਬੀ ਮਿਲੀ ਹੈ।